ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਰਾਹੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਪੰਜਾਬ ਦੇ ਹਰ ਘਰ ਆ ਕੇ ਉਹਨਾਂ ਦੇ ਸਰਕਾਰੀ ਦਸਤਾਵੇਜ਼ ਬਣਾਉਣ ਦਾ ਕੰਮ ਕਰ ਰਹੇ ਹਨ।
ਮੇਰਾ ਨਾਮ ਸੁਖਵਿੰਦਰ ਆ। ਮੈਂ ਕੱਲ੍ਹ ਫੋਨ ਕੀਤਾ ਸੀ 276 'ਤੇ ਆਪਣੇ ਬੱਚੇ ਦਾ ਜਨਮ ਸਰਟੀਫਿਕੇਟ ਬਣਾਉਣ ਵਾਸਤੇ, ਅਤੇ ਅੱਜ ਆਏ ਆ। ਜਿਹੜੇ ਉਹਨਾਂ ਮੇਰੇ ਕੋਲ ਕਾਗਜ਼ ਮੰਗੇ ਆ, ਉਹ ਮੈਂ ਦੇ ਦਿੱਤੇ ਆ, ਅਤੇ ਹੁਣ 15 ਦਿਨਾਂ ਵਿੱਚ ਕਹਿੰਦੇ ਆ ਕਿ ਸਰਟੀਫਿਕੇਟ ਬਣ ਕੇ ਆ ਜਾਏਗਾ।
ਬੇਸ਼ੱਕ ਇਸ ਯੋਜਨਾ ਦਾ ਹਰ ਕੋਈ ਲਾਭ ਲੈ ਰਿਹਾ ਹੈ, ਪਰ ਰੋਜ਼ ਕਮਾ ਕੇ ਖਾਣ ਵਾਲਿਆਂ ਦੇ ਲਈ ਸਰਕਾਰੀ ਦਫ਼ਤਰਾਂ 'ਚ ਜਾ ਕੇ ਕੰਮ ਕਰਵਾਉਣਾ ਹੋਰ ਜ਼ਿਆਦਾ ਔਖਾ ਸੀ।
ਮੇਰੇ ਹਸਬੈਂਡ ਦਿਹਾੜੀ ਦੱਪਾ ਹੀ ਕਰਦੇ ਆ। ਜਾਣ ਵਾਸਤੇ ਬੜੀ ਮੁਸ਼ਕਿਲ ਹੁੰਦੀ, ਜੇ ਸ਼ਹਿਰ ਵਿੱਚ ਜਾਣਾ ਪੈਂਦਾ, ਫਿਰ ਮਤਲਬ ਅਫਸਰਾਂ ਨੂੰ ਮਿਲਣਾ ਪੈਂਦਾ, ਬਹੁਤ ਮੁਸ਼ਕਿਲ ਹੁੰਦੀ ਦਿਹਾੜੀ ਭੰਨ ਕੇ ਜਾਣ ਵਾਸਤੇ। ਸਾਡੇ ਲਈ ਤੇ ਅਫਸਰਾਂ ਨਾਲ ਗੱਲ ਕਰਨੀ ਵੀ ਬਹੁਤ ਮੁਸ਼ਕਿਲ ਹੁੰਦੀ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਸਾਡਾ ਘਰੇ ਬੈਠੇ ਬੈਠੇ ਕੰਮ ਹੋ ਗਿਆ।
43 ਸਰਕਾਰੀ ਸੇਵਾਵਾਂ ਉਹ ਤੁਹਾਡੇ ਘਰ ਦਾ ਕੁੰਡਾ ਖੜਕਾਉਣਗੀਆਂ, ਔਰ 43 ਤਾਂ ਲਿਖੀਆਂ ਨੇ, ਹਰੇਕ ਦੇ ਵਿੱਚ ਕਿਸੇ 'ਚ ਤਿੰਨ ਆਉਂਦੀਆਂ ਨੇ, ਕਿਸੇ ਚਾਰ, ਟੋਟਲ 80 ਤੋਂ ਉੱਪਰ ਨੇ।
ਇਸ ਯੋਜਨਾ ਰਾਹੀਂ ਜਿੱਥੇ ਲੋਕਾਂ ਦੇ ਲਈ ਸਰਕਾਰੀ ਕੰਮ ਕਰਵਾਉਣੇ ਆਸਾਨ ਹੋ ਗਏ ਹਨ, ਉੱਥੇ ਹੀ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਮੁਕਤ ਸੂਬਾ ਬਣਾਉਣ ਦੇ ਵੱਲ ਵੀ ਇੱਕ ਵੱਡਾ ਕਦਮ ਪੁੱਟਿਆ ਏ।